ਅੰਮ੍ਰਿਤਸਰ ਵਿੱਚ ਸਾਫ਼ ਸਫਾਈ ਦੇ ਬੁਰੇ ਹਾਲ ਹਨ, ਕਿਉਂਕਿ ਨਗਰ ਨਿਗਮ ਵੱਲੋਂ ਜਿਸ ਅਵਰਡਾ ਕੰਪਨੀ ਨੂੰ ਕੂੜਾ ਇਕੱਠਾ ਕਰਨ ਲਈ ਠੇਕਾ ਦਿੱਤਾ ਗਿਆ ਹੈ, ਉਹ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਕਰ ਰਹੀ, ਜਿਸ ਸੰਬੰਧੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਬੀਤੇ ਦਿਨ ਸੰਬੰਧਿਤ ਕੰਪਨੀ ਦੇ ਨੁਮਾਇੰਦਿਆਂ ਨਾਲ ਬੈਠਕ ਕੀਤੀ ਅਤੇ ਸਖਤ ਸ਼ਬਦਾਂ ਵਿੱਚ ਤਾੜਨਾ ਕਰਦਿਆਂ ਆਖਿਆ ਕਿ ਭਗਤਾਂ ਵਾਲਾ ਡੰਪ ਤੇ ਲੱਗੇ ਕੂੜੇ ਦੇ ਢੇਰ ਜਲਦ ਖਤਮ ਕੀਤੇ ਜਾਣ, ਕੂੜਾ ਇਕੱਠਾ ਕਰਨ ਵਿੱਚ ਜੋ ਕਮੀਆਂ ਹਨ, ਉਹਨਾਂ ਨੂੰ ਜਲਦ ਦੂਰ ਕੀਤਾ ਜਾਵੇ। ਇਹ ਜਾਣਕਾਰੀ ਨਗਰ ਨਿਗਮ ਦੇ ਸਿਹਤ ਅਫਸਰ ਡਾਕਟਰ ਕਿਰਨ ਵੱਲੋਂ ਦਿੱਤੀ ਗਈ ਹੈ।
ਜੀ, ਮੈਂ ਡਾਕਟਰ ਕਿਰਨ, ਮੈਂ ਬਤੌਰ ਹੈਲਥ ਆਫੀਸਰ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਵਿਖੇ ਕੰਮ ਕਰ ਰਿਹਾ। ਜਿਸ ਤਰ੍ਹਾਂ ਕਿ ਆਪ ਸਭ ਨੂੰ ਮਾਲੂਮ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਕੂੜੇ ਦੀ ਲਿਫਟਿੰਗ ਹੈ, ਉਹਦਾ ਕਾਰਪੋਰੇਸ਼ਨ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ ਕੰਟਰੈਕਟ ਦਿੱਤਾ ਹੋਇਆ ਹੈ। ਉਸ ਕੰਪਨੀ ਦੇ ਵਿੱਚ ਕੁਝ ਪ੍ਰੋਬਲਮ ਹੋਣ ਕਰਕੇ ਜਿਹੜਾ ਉਹਨਾਂ ਵੱਲੋਂ ਜਿਹੜੀ ਕੂੜੇ ਦੀ ਲਿਫਟਿੰਗ ਹੈ, ਉਹ ਸਹੀ ਤਰੀਕੇ ਨਾਲ ਨਹੀਂ ਕੀਤੀ ਜਾ ਰਹੀ ਸੀ, ਜਿਹਦੇ ਲਈ ਡੀਸੀ ਸਾਹਿਬ ਨੇ ਕੱਲ੍ਹ ਆਪਣੇ ਆਫਿਸ 'ਚ ਇੱਕ ਮੀਟਿੰਗ ਬੁਲਾਈ ਸੀ। ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈਗੇ ਆ ਕੰਪਨੀ ਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਕੋਲੋਂ ਪੁੱਛਿਆ ਕਿ ਉਹ ਕੰਮ ਸਹੀ ਕਿਉਂ ਨਹੀਂ ਕਰ ਰਹੇ, ਕੀ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਦੀਆਂ, ਜਾਂ ਉਹਨਾਂ ਦੀ ਜਿਹੜੀ ਮਸ਼ੀਨਰੀ ਦੀ ਕਮੀ ਹੈ, ਜਿਹੜੀ ਕੂੜਾ ਲਿਫਟ ਕਰਦੇ ਆ ਮਿਨੀ ਟਿੱਪਰਸ ਜਾਂ ਕੰਪੈਕਟਰ ਜਾਂ ਉਹਨਾਂ ਦੀ ਹੋਰ ਵੀ ਜਿਹੜੀ ਮਸ਼ੀਨਰੀ ਇਸ ਕੰਮ ਲਈ ਡਿਪਿਊਟ ਕੀਤੀ ਗਈ ਹੈ, ਉਹਦੇ 'ਚ ਜਿਹੜੀ ਕਮੀ ਆਈ ਹੈ, ਕੰਪਨੀ ਉਸ ਮਸ਼ੀਨਰੀ ਨੂੰ ਕਿਸ ਤਰ੍ਹਾਂ ਪੂਰੀ ਕਰਨ ਵਾਲੀ ਹੈ, ਕਦੋਂ ਤੱਕ ਪੂਰੀ ਕਰਨ ਵਾਲੀ ਹੈ। ਇਹ ਤਾਂ ਹੋ ਗਿਆ ਕੂੜੇ ਦੀ ਲਿਫਟਿੰਗ ਦਾ ਕੰਮ। ਇਸ ਤੋਂ ਇਲਾਵਾ ਡੀਸੀ ਸਾਹਿਬ ਨੇ ਜਿਹੜਾ ਲੈਗੇਸੀ ਵੇਸਟ ਪਿਆ ਭਗਤਾਂ ਵਾਲੇ ਡੰਪ 'ਤੇ ਜਾਂ ਹੋਰ ਦੋ ਡੰਪ ਦੇ ਉੱਪਰ ਵੀ ਪਿਆ, ਉਹਨੂੰ ਕੰਪਨੀ ਵੱਲੋਂ ਬਾਇਓ ਰੈਮੀਡੀਏਟ ਕਰਕੇ ਤੇ ਉਸ ਕੂੜੇ ਨੂੰ ਖਤਮ ਕਰਕੇ ਤੇ ਉਸ ਜ਼ਮੀਨ ਨੂੰ ਕਲੀਅਰ ਕਰਨ ਦਾ ਜਿਹੜਾ ਉਹਨਾਂ ਦਾ ਜ਼ਿੰਮਾ ਸੀਗਾ, ਉਹਨਾਂ ਵੱਲੋਂ ਉਹਦੇ 'ਚ ਢਲਾਈ ਕਿਉਂ ਵਰਤੀ ਜਾ ਰਹੀ ਹੈ, ਕਿਉਂ ਉੱਥੇ ਮਸ਼ੀਨਾਂ ਕੰਮ ਨਹੀਂ ਕਰ ਰਹੀਆਂ, ਇਸ ਸੰਬੰਧੀ ਵੀ ਉਹਨਾਂ ਕੋਲੋਂ ਜਾਣਕਾਰੀ ਲਈ ਹੈ। ਉਹਨਾਂ ਨੂੰ ਸਖਤ ਇੰਸਟਰਕਸ਼ਨਾਂ ਕੀਤੀਆਂ ਗਈਆਂ ਡੀਸੀ ਸਾਹਿਬ ਵੱਲੋਂ। ਇਸ ਤੋਂ ਬਾਅਦ ਇਹ ਮੀਟਿੰਗ ਕਾਰਪੋਰੇਸ਼ਨ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਵੀ ਲਈ ਗਈ ਹੈ। ਉਹ ਮੁੱਦਾ ਉਹੀ ਸੀਗਾ, ਦੋਨੋਂ ਆਫੀਸਰ ਸਾਹਿਬਾਨ ਵੱਲੋਂ ਇਹੀ ਕਿਹਾ ਗਿਆ ਕੰਪਨੀ ਦੇ ਨੁਮਾਇੰਦਿਆਂ ਨੂੰ ਕਿ ਜਲਦ ਤੋਂ ਜਲਦ ਜਿਹੜੀ ਲੈਗੇਸੀ ਵੇਸਟ ਹੈ, ਉਹਦੇ ਲਈ ਪ੍ਰੋਪਰ ਮਸ਼ੀਨਰੀ ਲਗਾ ਕੇ ਉਸ ਜਗ੍ਹਾ ਨੂੰ ਸਾਫ਼ ਕੀਤਾ ਜਾਏ, ਕੂੜੇ ਨੂੰ ਖਤਮ ਕੀਤਾ ਜਾਏ। ਤੇ ਦੂਸਰਾ ਜਿਹੜਾ ਇਹਨਾਂ ਦੀ ਹੈਗੀ ਹੈ ਲਿਫਟਿੰਗ ਦਾ ਕੰਮ, ਇਹਦੇ ਲਈ ਪ੍ਰੋਪਰ ਗੱਡੀਆਂ ਜਿੰਨੀਆਂ ਰਿਕੁਆਇਰਡ ਹੈਗੀਆਂ ਨੇ, ਉਹ ਗੱਡੀਆਂ ਲਗਾ ਕੇ ਤੇ ਅੰਮ੍ਰਿਤਸਰ ਦੇ ਵਿੱਚੋਂ ਜਿਹੜੀ ਕੂੜੇ ਦੀ ਲਿਫਟਿੰਗ ਇਹਨੂੰ ਸਹੀ ਕੀਤਾ ਜਾਵੇ, ਤਾਂ ਜੋ ਜਿਹੜਾ ਤੁਸੀਂ ਅਕਸਰ ਦੇਖਿਆ ਹੋਣਾ, ਜਦੋਂ ਲਿਫਟਿੰਗ ਨਾ ਹੋਏਗੀ ਤਾਂ ਫਿਰ ਲੋਕੀ ਜਿਹੜਾ ਕੂੜਾ ਉਹ ਕਿਤੇ ਵੀ ਸੁੱਟ ਦਿੰਦੇ ਆ, ਚਾਹੇ ਕੋਈ ਖਾਲੀ ਪਲਾਟ ਹੈ ਜਾਂ ਕੋਈ ਖਾਲੀ ਸੜਕ ਹੈ, ਉੱਥੇ ਉਹ ਕੂੜਾ ਸੁੱਟ ਦਿੰਦੇ ਹੈਗੇ। ਇਹ ਸਿਚੁਏਸ਼ਨ ਨੂੰ ਖਤਮ ਕਰਨ ਵਾਸਤੇ ਵੀ ਜਿਹੜਾ ਸੜਕਾਂ 'ਤੇ ਕੂੜਾ ਆਇਆ ਹੋਇਆ, ਇਹਦੇ ਲਈ proper door to door lifting ਹੋਣੀ ਬਹੁਤ ਜ਼ਰੂਰੀ ਹੈ। ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਵੀ ਉਹਨਾਂ ਦੇ ਨੁਮਾਇੰਦਿਆਂ ਨੂੰ ਇਹ ਗੱਲ ਬਿਲਕੁਲ ਕਲੀਅਰ ਕਹਿ ਦਿੱਤੀ ਗਈ ਹੈ ਕਿ ਜਾਂ ਤਾਂ ਉਹ ਕੰਮ ਕਰਨ ਪ੍ਰੋਪਰ ਮਸ਼ੀਨਰੀ ਦੇ ਨਾਲ, ਅਦਰਵਾਈਜ਼ ਜਿਹੜਾ ਕਾਰਪੋਰੇਸ਼ਨ ਨੂੰ ਫਿਰ ਆਪਣੇ ਲੈਵਲ 'ਤੇ ਕੋਈ ਬੰਦੋਬਸਤ ਕਰਨੇ ਪੈ ਸਕਦੇ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੂੜਾ ਲਿਫਟਿੰਗ ਨੂੰ ਲੈ ਕੇ ਵੱਡੀ ਸਮੱਸਿਆ ਬਣੀ ਹੋਈ ਹੈ, ਕਿਉਂਕਿ ਨਗਰ ਨਿਗਮ ਵੱਲੋਂ ਜਿਸ ਅਵਰਡਾ ਕੰਪਨੀ ਨੂੰ ਕੰਟਰੈਕਟ ਦਿੱਤਾ ਹੋਇਆ ਕੂੜਾ ਲਿਫਟਿੰਗ ਲਈ, ਉਹ ਕੰਪਨੀ ਆਪਣਾ ਸਹੀ ਢੰਗ ਨਾਲ ਕੰਮ ਨਹੀਂ ਕਰ ਰਹੀ, ਕਿਉਂਕਿ ਉਹਨਾਂ ਦੇ ਵਿੱਚ ਕਾਫੀ ਖਾਮੀਆਂ ਪਾਈਆਂ ਗਈਆਂ ਨੇ, ਜਿਸ ਨੂੰ ਲੈ ਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਨਗਰ ਨਿਗਮ ਕਰਮਚਾਰੀਆਂ ਤੇ ਅਵਰਡਾ ਕੰਪਨੀ ਦੇ ਕਰਮਚਾਰੀਆਂ ਨਾਲ ਬੈਠਕ ਕੀਤੀ ਗਈ ਤੇ ਅਵਰਡਾ ਕੰਪਨੀ ਦੇ ਕਰਮਚਾਰੀਆਂ ਨੂੰ ਜੰਮ ਕੇ ਲਤਾੜ ਲਗਾਈ ਗਈ ਹੈ ਕਿ ਉਹ ਆਪਣੇ ਕੰਮ ਦੇ ਵਿੱਚ ਤੇਜ਼ੀ ਲਿਆਉਣ, ਤਾਂ ਜੋ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।